ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਇਲੈਕਸ਼ਨ ਕਮਿਸ਼ਨ ਨੇ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਆਪਣਾ ਜਵਾਬ ਦਿੱਤਾ ਹੈ ਉਸ ਗੱਲ ਦਾ, ਜਿਸ ਗੱਲ ਨੂੰ ਜਿਹੜੀ ਉੱਥੇ ਇੱਕ ਪਟੀਸ਼ਨਰ ਹੈ ਬਣੀ ਹੋਈ ਸੰਸਥਾ ADR, Association for Democratic Reforms, ਉਹਨਾਂ ਨੇ 5 ਅਗਸਤ ਨੂੰ ਇੱਕ ਐਪਲੀਕੇਸ਼ਨ ਫਾਈਲ ਕੀਤੀ ਸੀਗੀ ਸੁਪਰੀਮ ਕੋਰਟ ਦੇ ਵਿੱਚ ਤੇ ਇਹ ਕਿਹਾ ਸੀ ਵੀ ਜਿਹੜੇ 65 ਲੱਖ ਬੰਦਿਆਂ ਦੇ ਨਾਂ ਕੱਟੇ ਹੈ ਲਿਸਟ ਦੇ ਵਿੱਚੋਂ, ਉਹਨਾਂ ਦਾ ਲਿਸਟ ਵਾਈਜ਼ ਬਿਊਰਾ ਦਿੱਤਾ ਜਾਵੇ ਤੇ ਕਾਰਨ ਦਿੱਤੇ ਜਾਣ ਵੀ ਕਿਹੜੇ ਬੰਦੇ ਦੇ ਕਿਉਂ ਕੱਟੇ ਹੈ, ਤਾਂ ਕਿ ਉਸ ਗੱਲ ਦਾ ਪੂਰੀ ਤਰ੍ਹਾਂ ਨਾਲ ਉਹਦੀ ਪੜਤਾਲ ਹੋ ਸਕੇ। ਕੱਲ੍ਹ ਇਲੈਕਸ਼ਨ ਕਮਿਸ਼ਨ ਨੇ ਸੁਪਰੀਮ ਕੋਰਟ 'ਚ ਕਿਹਾ ਹੈ ਵੀ ਕਾਨੂੰਨ ਮੁਤਾਬਕ ਅਜਿਹਾ ਕੋਈ ਵੀ ਕੰਮ ਕਰਨਾ ਸਾਡੇ ਅਧਿਕਾਰ ਖੇਤਰ 'ਚ ਨਹੀਂ, ਅਸੀਂ ਉਹ ਡਾਟਾ ਨਹੀਂ ਦੇ ਸਕਦੇ। ਵੈਸੇ ਅਸੀਂ ਆਪਣੇ ਤੌਰ 'ਤੇ ਰਾਜਨੀਤਿਕ ਪਾਰਟੀਆਂ ਨੂੰ ਬੂਥ ਵਾਈਜ਼ ਇਹ ਡਾਟਾ ਦਿੱਤਾ ਹੋਇਆ ਹੈ, ਜਦ ਕਿ ਅੱਡ ਅੱਡ ਰਾਜਨੀਤਿਕ ਪਾਰਟੀਆਂ ਅਜਿਹਾ ਕਿਸੇ ਵੀ ਡਾਟਾ ਦੇਣ ਤੋਂ ਇਨਕਾਰ ਕਰ ਰਹੀਆਂ ਨੇ। ਸ਼ਾਇਦ ਉਹਨਾਂ ਨੇ ਕੁਝ ਖਾਸ ਰਾਜਨੀਤਿਕ ਪਾਰਟੀਆਂ ਨੂੰ ਦੇਤਾ ਹੋਵੇ, ਕਿਸੇ ਨੂੰ ਨਾ ਦਿੱਤਾ ਹੋਵੇ, ਅਜਿਹਾ ਵੀ ਸੰਭਵ ਹੈ। ਉਸ ਦੇ ਨਾਲ ਹੀ ਜੁੜੀ ਹੋਈ ਗੱਲ ਇਹ ਕਿ BBC ਨੇ ਇਹ ਵੀ ਰਿਪੋਰਟ ਲਾਈ ਹੈ ਵੀ ਬਹੁਤ ਸਾਰੇ ਬੰਦਿਆਂ ਦੀਆਂ ਗਲਤ ਫੋਟੋਆਂ ਲੱਗੀਆਂ ਹੋਈਆਂ ਨੇ, ਕਈ ਸਾਰੇ ਮਰੇ ਹੋਏ ਬੰਦਿਆਂ ਦੇ ਨਾਂ ਵੀ 1 ਅਗਸਤ ਨੂੰ ਛਪੇ ਜਿਹੜਾ ਡਰਾਫਟ ਰੋਲ ਹੈ ਉਸ ਦੇ ਵਿੱਚ ਨਾਂ ਸ਼ਾਮਲ ਨੇ। ਤੇ ਜਿਹੜੀ ਗੱਲ ਰਾਹੁਲ ਗਾਂਧੀ ਨੇ ਕਰਨਾਟਕਾ ਦੀ ਅਸੈਂਬਲੀ ਹਲਕੇ ਦੇ ਬਾਰੇ 'ਚ ਦੱਸੀ ਸੀ ਵੀ 1,02,250 ਵੋਟਾਂ ਜਿਹੜੀਆਂ ਨੇ ਉਹ ਜਾਅਲੀ ਬਣੀਆਂ ਨੇ, ਉਹਨਾਂ ਦੇ ਵਿੱਚੋਂ ਇੱਕ ਕੈਟੇਗਰੀ ਸੀ ਕਿ ਜਿਨ੍ਹਾਂ ਦਾ ਐਡਰੈਸ ਜਿਹੜਾ ਹੈ ਉਹਦੇ 'ਤੇ ਮਕਾਨ ਨੰਬਰ 0 ਸੀਗਾ। ਤੇ ਬਿਹਾਰ ਦੀ ਜਦੋਂ ਟੋਟਲ ਦੀ ਕਿਸੇ ਨੇ ਉਹ ਕੀਤੀ ਹੈ ਪੱਤਰਕਾਰਾਂ ਨੇ, ਤਾਂ ਉਹਦੇ ਵਿੱਚ ਉਹਨਾਂ ਨੂੰ 2,92,048 ਲੋਕ ਅਜਿਹੇ ਮਿਲੇ ਹੈ ਜਿਨ੍ਹਾਂ ਦੇ ਮਕਾਨ ਨੰਬਰ 0 ਨੇਗੇ, 0 ਨੇ ਜਾਂ 00 ਨੇ ਜਾਂ 00 ਨੇ, ਤਿੰਨ ਤਿੰਨ ਵਾਰੀ ਜ਼ੀਰੋਆਂ ਨੇ। ਸੋ ਇਸ ਤਰ੍ਹਾਂ ਦਾ ਵੀ ਹੈ। ਦੂਜੇ ਪਾਸੇ ਦੈਨਿਕ ਭਾਸਕਰ ਨੇ ਇੱਕ ਖਬਰ ਲਾਈ ਹੈ ਵੱਡੀ ਸਾਰੀ ਵੀ ਮੁਜ਼ੱਫਰਪੁਰ ਜਿਹੜਾ ਇਲਾਕਾ ਹੈਗਾ ਉਸ ਦੇ ਇੱਕ ਹੀ ਘਰ ਦੇ ਵਿੱਚ ਬੂਥ ਨੰਬਰ 370 ਅਧੀਨ ਪੈਂਦੇ ਮਕਾਨ ਨੰਬਰ 27 ਦੇ ਵਿੱਚ ਜਿਹੜੀਆਂ ਨੇ 267 ਵੋਟਾਂ ਇੱਕੋ ਮਕਾਨ 'ਚ ਬਣੀਆਂ ਹੋਈਆਂ ਨੇ। 267 ਵੋਟਾਂ।
ਤੇ ਕੁੱਲ ਵੋਟਾਂ ਉਸ ਬੂਥ ਦੇ ਉੱਤੇ 629 ਨੇ, ਜਾਣੀ ਤਕਰੀਬਨ ਅੱਧ ਦੇ ਨੇੜੇ ਤੇੜੇ ਇੱਕ ਮਕਾਨ 'ਚ ਹੀ ਸਾਰਾ ਬੂਥ ਰਹਿੰਦਾ ਹੈਗਾ ਇਸ ਕਿਸਮ ਦਾ। ਤੇ ਇੱਕ ਹੋਰ ਜਿਹੜਾ ਹੈ ਜਮੂਈ ਹਲਕਾ ਜਿਹੜਾ ਹੈ, ਜਮੂਈ ਹਲਕੇ ਦੇ ਬੂਥ ਨੰਬਰ 86 ਦੇ ਵਿੱਚ ਇੱਕ ਮਕਾਨ ਦੇ ਵਿੱਚ, ਮਕਾਨ ਨੰਬਰ 3 ਦੇ ਵਿੱਚ 247 ਵੋਟਾਂ ਬਣੀਆਂ ਹੋਈਆਂ ਨੇ। ਤੇ ਨਾਲ ਹੀ ਜਿਹੜੇ ਨਿਊਜ਼ 24 ਦੇ ਬਹੁਤ ਮਸ਼ਹੂਰ ਪੱਤਰਕਾਰ ਨੇ ਰਵੀਸ਼ ਰੰਜਨ ਜੀ, ਉਹ ਕੱਲ੍ਹ ਕਰਨਾਟਕਾ ਦੇ ਵਿੱਚ ਉਸ ਮਕਾਨ 'ਚ ਪਹੁੰਚੇ ਜਿੱਥੇ 80 ਵੋਟਾਂ ਦਾ ਰਾਹੁਲ ਗਾਂਧੀ ਨੇ ਖੁਲਾਸਾ ਕੀਤਾ ਸੀ, ਤੇ ਉੱਥੇ ਉਹਨੂੰ ਉਹ ਲੱਗਿਆ, ਉਹ ਲੱਭੇ ਹੀ ਨਹੀਂ ਵੀ ਉੱਥੇ 80 ਵੋਟਾਂ ਕਿਵੇਂ ਨੇ। ਕਿਸੇ ਹੋਰ ਥਾਂ ਗਏ ਜਿੱਥੇ ਵੱਧ ਵੋਟਾਂ ਸੀ, ਉੱਥੇ ਕਹਿੰਦੇ ਵੀ ਇਹ ਤਾਂ ਕੋਈ 2-2, 3-3 ਮਹੀਨਿਆਂ ਲਈ ਬੰਦੇ ਆਉਂਦੇ ਹੈ ਤੇ ਚਲੇ ਜਾਂਦੇ ਆ, ਛੋਟਾ ਜਿਹਾ ਮਕਾਨ ਹੈ, ਇੱਕ ਵੱਧ ਤੋਂ ਵੱਧ ਦੋ ਜਣੇ ਉਹਦੇ 'ਚ ਰਹਿ ਸਕਦੇ ਹੈ। ਸੋ ਇਸ ਕਿਸਮ ਦੀਆਂ ਬਹੁਤ ਸਾਰੀਆਂ ਵਿਸੰਗਤੀਆਂ ਨੇ, ਤੇ ਉਹ ਤਾਂ ਆਪਾਂ ਮੰਨ ਲਈਏ ਵੀ ਪੁਰਾਣੀਆਂ ਸੀਗੀਆਂ, ਇਸੇ ਕਰਕੇ ਦੁਬਾਰਾ ਸਪੈਸ਼ਲ ਰਿਵੀਜ਼ਨ ਹੋ ਰਹੀ ਹੈ ਬਿਹਾਰ ਦੇ ਵਿੱਚ। ਜੇ ਸਪੈਸ਼ਲ ਰਿਵੀਜ਼ਨ ਜਿਹੜੀ ਹੋ ਰਹੀ ਹੈ, ਉਸ ਦੇ ਵਿੱਚ ਜਿਹੜੀ ਡਰਾਫਟ ਸੂਚੀ ਛਪੀ ਹੈ, ਜੇ ਉਹਦੇ ਵਿੱਚ ਇੱਕ ਮਕਾਨ 'ਚ 267 ਨੇ, 69 ਨੇ ਤੇ ਦੂਜੇ ਮਕਾਨ ਦੇ ਵਿੱਚ ਜਿਹੜੇ ਹੈ ਉਹ ਵੀ 247 ਵੋਟਾਂ ਬਣੀਆਂ ਹੋਈਆਂ ਨੇ, ਤਾਂ ਇਹਦਾ ਮਤਲਬ ਹੈ ਵੱਡੀ ਪੱਧਰ ਦੇ ਉੱਤੇ ਗੜਬੜ ਹੈ। ਤੇ ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਬਹੁਤ ਰੌਲਾ ਪਾਉਂਦੇ ਆ ਪ੍ਰਧਾਨ ਮੰਤਰੀ ਮੋਦੀ ਜੀ, ਏਅਰਪੋਰਟ ਜਿਹੜੀ ਲਖਨਊ ਦੇ ਵਿੱਚ ਇਹਨਾਂ ਨੇ ਬਣਾਈ ਹੈ, ਪਹਿਲਾਂ ਦਿੱਲੀ ਦੇ ਏਅਰਪੋਰਟ ਦੇ ਵਿੱਚੋਂ ਕਿਵੇਂ ਪਾਣੀ ਆ ਰਿਹਾ ਸੀ, ਕਿਵੇਂ ਉਹਦਾ ਹਿੱਸਾ ਡਿੱਗਿਆ, ਲੋਕ ਮਸਾਂ ਬਚੇ, ਤੇ ਹੁਣ ਲਖਨਊ ਏਅਰਪੋਰਟ ਜਿਹੜੀ ਚੋ ਰਹੀ ਹੈ, ਉਹਦੇ 'ਚ ਪਾਣੀ ਦਲ ਦਲ ਕਰਕੇ ਵਹਿੰਦਾ ਹੈਗਾ, ਉਸ ਦੀਆਂ ਵੀਡੀਓਜ਼ ਦੇਖਣ ਨੂੰ ਸਾਹਮਣੇ ਆਈਆਂ ਨੇ। ਤੇ ਉਹ 2400 ਕਰੋੜ ਰੁਪਈਏ ਦੀ ਲਾਗਤ ਨਾਲ ਲਖਨਊ ਏਅਰਪੋਰਟ ਬਣਾਇਆ ਗਿਆ ਹੈਗਾ। ਤੇ ਅਗਲੀ ਗੱਲ ਦੋਸਤੋ ਤੁਹਾਡੇ ਨਾਲ ਸਾਂਝੀ ਇਹ ਕਰਨੀ ਹੈ ਵੀ ਰੋਜ਼ ਜਿਹੜਾ ਹੈ ਭਾਰਤ ਆਪਣੀ ਫੌਜ ਦੇ ਬਾਰੇ 'ਚ ਦੂਜੇ ਲੋਕਾਂ ਨੂੰ, ਜਿਹੜੀਆਂ ਵਿਰੋਧੀ ਧਿਰਾਂ ਨੇ, ਉਹਨਾਂ ਨੂੰ ਫੌਜ ਵਿਰੋਧੀ ਹੋਣ ਦਾ ਇਲਜ਼ਾਮ ਲਾਉਂਦੇ ਹੈ। ਹਾਲਾਂਕਿ ਫੌਜ ਦੇਸ਼ ਦੀ ਹੈ, ਬੀਜੇਪੀ ਦੀ ਫੌਜ ਨਹੀਂ ਹੈ। ਪਰ ਉਹਨਾਂ ਦਾ ਰੁਖ ਕੀ ਹੈ? ਅੱਜ ਇੰਡੀਅਨ ਐਕਸਪ੍ਰੈਸ ਨੇ ਕਾਫੀ ਵੱਡੀ ਇਨਵੈਸਟੀਗੇਟਿਵ ਰਿਪੋਰਟ ਇੱਕ ਲਾਈ ਹੈ। ਉਹਦੇ ਵਿੱਚ ਪਿਛਲੇ ਸਾਲਾਂ ਦੇ ਵਿੱਚ ਜਿਹੜੇ 500 ਬੰਦੇ, ਜਿਹੜੇ ਦੋ ਮਹੱਤਵਪੂਰਨ ਅਕੈਡਮੀਆਂ ਨੇ ਜਿਹਦੀਆਂ ਅਫਸਰ ਭਰਤੀ ਕਰਦੀਆਂ ਨੇ, ਵੱਡੇ ਜਰਨੈਲਾਂ ਤੱਕ ਜਾਂਦੇ ਆ ਲੋਕ, ਉਹ NDA ਹੈ, ਨੈਸ਼ਨਲ ਡਿਫੈਂਸ ਅਕੈਡਮੀ ਹੈ, ਤੇ ਇੱਕ IMA ਹੈ, ਇੰਡੀਅਨ ਮਿਲਟਰੀ ਅਕੈਡਮੀ ਹੈ। ਇਹਨਾਂ ਦੋਨਾਂ ਅਕੈਡਮੀਆਂ ਦੇ ਵਿੱਚ ਜਿਹੜੇ ਟ੍ਰੇਨਿੰਗ ਦੇ ਦੌਰਾਨ ਅਫਸਰ ਸਿਲੈਕਟ ਹੋ ਗਏ, ਬਹੁਤ ਸਖਤ ਟੈਸਟਾਂ ਤੋਂ ਬਾਅਦ ਸਿਲੈਕਟ ਹੋ ਗਏ ਤੇ ਉੱਥੇ ਟ੍ਰੇਨਿੰਗ ਲੈ ਰਹੇ ਹੈ। ਟ੍ਰੇਨਿੰਗ ਦੇ ਦੌਰਾਨ ਉਹਨਾਂ ਦੀ ਕਿਸੇ ਐਕਸੀਡੈਂਟ 'ਚ ਕਿਸੇ ਕਾਰਨ ਉਹ ਨਕਾਰਾ ਹੋ ਜਾਂਦੇ ਆ ਸਰੀਰਕ ਤੌਰ ਤੇ, ਤਾਂ ਉਹਨਾਂ ਨੂੰ ਫਿਰ ਫੌਜ 'ਚ ਨਹੀਂ ਲੈਂਦੇ, ਉਹਨਾਂ ਨੂੰ ਨਕਾਰਾ ਭੱਤਾ ਦੇ ਕੇ, ਐਕਸ ਗ੍ਰੇਸ਼ੀਆ ਅਮਾਉਂਟ ਦੇ ਕੇ ਵਾਪਸ ਭੇਜ ਦਿੰਦੇ ਆ। ਉਹਨਾਂ 'ਚੋਂ ਕਿੰਨਿਆਂ ਦੀ, ਇੱਕ ਬੰਦਾ ਵੀਲ ਚੇਅਰ ਦੇ ਉੱਤੇ ਹੈ, ਗਿਆ ਸੀ ਵਿਚਾਰਾ ਉੱਥੇ। ਇੱਕ ਬੰਦਾ ਹੋਰ ਹੈ, ਉਹ ਕਹਿੰਦਾ ਮੈਂ ਆਪਦੇ ਹੱਥ ਨਾਲ ਪਾਣੀ ਦਾ ਗਲਾਸ ਵੀ ਚੱਕ ਕੇ ਨਹੀਂ ਪੀ ਸਕਦਾ। ਤੇ ਉਹਨਾਂ ਨੂੰ ਦਿੰਦੇ ਕੀ ਹੈ? 40,000 ਰੁਪਈਆ ਮਹੀਨਾ ਐਕਸ ਗ੍ਰੇਸ਼ੀਆ। ਤੇ ਉਹ ਅੱਜ ਕੱਲ੍ਹ ਦੇ ਜਿਹੜੇ ਖਰਚੇ ਆ ਉਹਨਾਂ ਦੇ ਮੈਡੀਕਲ ਦੇ, ਜਿਵੇਂ ਉਹ ਬੰਦੇ ਬੈੱਡ ਤੇ ਪਏ ਹੈ, ਕੋਈ ਹੋਰ ਹੈ, ਉਹ ਉਹਨਾਂ ਦੇ ਖਰਚਿਆਂ ਦਾ ਕੁਝ ਹਿੱਸਾ ਵੀ ਨਹੀਂ ਚੱਲਦਾ। ਜਿਹੜੇ ਅਟੈਂਡੈਂਟ ਦੇ ਖਰਚੇ ਦਿੰਦੇ ਹੈ, ਉਹ ਖਰਚੇ ਪੂਰੇ ਨਹੀਂ ਹੁੰਦੇ। ਤੇ ਉਹਦੇ ਵਾਸਤੇ ਕਾਫੀ ਸਾਰੇ ਕਮਿਸ਼ਨ ਬਣੇ ਆ, ਅੱਡ ਅੱਡ ਰਿਪੋਰਟਾਂ ਆਈਆਂ ਨੇ ਵੀ ਇਹਨਾਂ ਦੇ ਬਾਰੇ 'ਚ ਸਾਨੂੰ ਕੇਅਰ ਕਰਨੀ ਚਾਹੀਦੀ ਹੈ, ਕਿਉਂਕਿ ਉਹਨਾਂ ਨੂੰ ਐਕਸ ਸਰਵਿਸਮੈਨ ਕੰਟਰੀਬਿਊਟਰੀ ਹੈਲਥ ਜਿਹੜੀ ਸਕੀਮ ਹੈ ਭਾਰਤ ਸਰਕਾਰ ਦੀ, ਜਿਹਦੇ ਵਿੱਚ ਸਾਬਕਾ ਫੌਜੀ ਜਿਹੜੇ ਆ ਕੁਛ ਥੋੜ੍ਹਾ ਜਿਹਾ ਪੈਸਾ ਪਾ ਕੇ ਬਹੁਤ ਸਾਰੇ ਹਸਪਤਾਲਾਂ 'ਚ ਮੁਫਤ ਇਲਾਜ ਕਰਾ ਸਕਦੇ, ਉਹ ਵੀ ਨਹੀਂ ਉਹਨਾਂ ਨੂੰ ਮਿਲਦੀ, ਕਿਉਂਕਿ ਉਹ ਹਾਲੇ ਫੌਜੀ ਬਣੇ ਹੀ ਨਹੀਂ ਸੀਗੇ, ਅਫਸਰ ਬਣੇ ਹੀ ਨਹੀਂ ਸੀਗੇ। ਉਦੋਂ ਪਹਿਲਾਂ ਪਹਿਲਾਂ ਟ੍ਰੇਨਿੰਗ ਦੇ ਦੌਰਾਨ ਉਹਨਾਂ ਦੀ ਡੈਥ, ਉਹ ਨਕਾਰਾ ਹੋ ਗਏ, ਉਹਨਾਂ ਦਾ ਐਕਸੀਡੈਂਟ ਹੋ ਗਿਆ। ਸੋ ਇਸ ਤਰੀਕੇ ਦੇ ਨਾਲ ਉਹ ਇੱਕ ਇਹ ਵੀ ਖਬਰ ਹੈ ਕਿ ਸ਼੍ਰੀ ਰਾਜਨਾਥ ਸਿੰਘ ਸਾਡੇ ਜਿਹੜੇ ਡਿਫੈਂਸ ਮਿਨਿਸਟਰ ਨੇ, ਉਹਨਾਂ ਨੇ ਪਿਛਲੇ ਸਾਲ 2024 ਦੇ ਮਾਰਚ ਦੇ ਵਿੱਚ, ਜਾਣੀ ਅੱਜ ਤੋਂ ਤਕਰੀਬਨ ਕਿੰਨੇ ਮਹੀਨੇ ਕਹਿ ਲਈਏ ਆਪਾਂ, 16-17 ਮਹੀਨੇ ਪਹਿਲਾਂ ਇੱਕ ਫਾਈਲ ਕਲੀਅਰ ਕੀਤੀ ਵੀ ਜਿਹਨਾਂ ਨੂੰ ਇਹਨਾਂ ਨੂੰ ਐਕਸ ਗ੍ਰੇਸ਼ੀਆ ਮਿਲਦਾ ਉਹਨੂੰ ਡੇਢਾ ਕਰ ਦਈਏ। ਉਹ ਫਾਈਲ ਅੱਜ ਤੱਕ ਡਿਫੈਂਸ ਸੈਕਟਰੀ ਤੋਂ ਫਾਈਨਾਂਸ ਸੈਕਟਰੀ, ਫਾਈਨਾਂਸ ਸੈਕਟਰੀ ਤੋਂ ਡਿਫੈਂਸ ਸੈਕਟਰੀ, ਡਿਫੈਂਸ ਸੈਕਟਰੀ ਤੋਂ ਫਾਈਨਾਂਸ ਸੈਕਟਰੀ, ਫਾਈਲ ਗੇੜੇ ਕੱਢ ਰਹੀ ਹੈ, ਲੋਕਾਂ ਦੀ ਜੇਬ 'ਚ ਪੈਸਾ ਨਹੀਂ ਗਿਆ ਹਾਲੇ ਤੱਕ। ਜਾਣੀ ਜਿਹੜੀ ਸਰਕਾਰ ਇਹ ਦਾਅਵੇ ਕਰਦੀ ਨਹੀਂ ਥੱਕਦੀ ਵੀ ਅਸੀਂ ਫੌਜੀਆਂ ਦਾ ਤਾਂ ਸਾਡੇ ਤੋਂ ਵੱਧ ਤਾਂ ਕੋਈ ਕਰ ਹੀ ਨਹੀਂ ਸਕਦਾ, ਉਹ ਇਸ ਤਰ੍ਹਾਂ ਨਾਲ ਇਹਨਾਂ ਨੂੰ ਤਰਸਾ ਤਰਸਾ ਕੇ, ਤੜਫਾ ਤੜਫਾ ਕੇ ਤੰਗ ਕਰ ਰਹੇ ਹੈ। ਤੇ ਅੱਜ ਕਾਫੀ ਵੱਡੀਆਂ ਰਿਪੋਰਟਾਂ ਉਹਦੇ 'ਚ ਲੱਗੀਆਂ ਹੋਈਆਂ ਨੇ। ਬੰਦੇ ਦੇ ਦਿਲ ਨੂੰ ਬੜਾ ਕੁਛ ਹੁੰਦਾ ਵੀ ਜਦੋਂ ਉਹਨਾਂ ਰਿਪੋਰਟਾਂ ਨੂੰ ਬੰਦਾ ਪੜ੍ਹਦਾ ਹੈ। ਇਹ ਅਸੀਂ ਸਮਝਦੇ ਹਾਂ ਵੀ ਇਹ ਜਲਦੀ ਤੋਂ ਜਲਦੀ ਉਹਨਾਂ ਨੂੰ ਰਾਹਤ ਦੇਣੀ ਚਾਹੀਦੀ ਹੈ। ਲਾਸਟ ਗੱਲ ਦੋਸਤੋ ਤੁਹਾਡੇ ਨਾਲ ਸਾਂਝੀ ਇਹ ਕਰਨੀ ਹੈ ਵੀ ਜਿਹੜਾ ਸਾਫ਼ ਸਫਾਈ ਦਾ ਕੰਮ ਹੈ, ਉਹਦੇ ਬਾਰੇ ਚ ਮਾਨਯੋਗ ਸੁਪਰੀਮ ਕੋਰਟ ਨੇ ਪਹਿਲਾਂ ਕਈ ਵਾਰ ਡਾਇਰੈਕਸ਼ਨਾਂ ਦਿੱਤੀਆਂ ਨੇ ਵੀ ਇਹ ਕੰਮ ਮਸ਼ੀਨਾਂ ਨਾਲ ਕਰਾਇਆ ਜਾਣਾ ਚਾਹੀਦਾ ਹੈ ਤੇ ਉਹਨਾਂ ਨੂੰ ਪੂਰੀ PPE kit ਦੇਣੀ ਚਾਹੀਦੀ ਹੈ ਤੇ ਉਹਨਾਂ ਨੂੰ ਦਸਤਾਨੇ ਦੇਣੇ ਚਾਹੀਦੇ ਹੈ। ਪੂਰਾ ਸਾਰਾ ਉਹ ਗਾਈਡਲਾਈਨਾਂ ਬਣੀਆਂ ਹੋਈਆਂ ਨੇ। ਅਸੀਂ ਸੁਣਦੇ ਰਹਿੰਦੇ ਹਾਂ ਵੀ ਕਿਸੇ ਸੀਵਰੇਜ ਦੇ ਵਿੱਚ ਬੰਦੇ ਦੋ ਵੜੇ ਤੇ ਮੁੜ ਕੇ ਨਿਕਲੇ ਨਹੀਂ, ਜਾਂ ਦੋ ਵੜੇ ਸੀ, ਇੱਕ ਨਿਕਲਿਆ, ਇੱਕ ਮਰ ਗਿਆ ਵਿੱਚ ਵਿਚਾਰਾ, ਤੇ ਉਹਨਾਂ ਕੋਲ ਕੋਈ ਦਸਤਾਨੇ ਤੱਕ ਵੀ ਨਹੀਂ ਗੇ, ਕੋਈ ਹੋਰ ਨਹੀਂ, ਬਹੁਤ ਬੁਰਾ ਹਾਲ ਹੈ। ਮੋਦੀ ਜੀ ਨੇ ਇੱਕ ਵਾਰੀ, ਕਿਉਂਕਿ ਸਵੱਛ ਭਾਰਤ ਅਭਿਆਨ ਚਲਾਇਆ ਸੀਗਾ, ਉਹਦੇ ਤੇ ਬੜਾ ਰੌਲਾ ਵੀ ਪੈਂਦਾ ਰਿਹਾ, ਤੇ ਇੱਕ ਵਾਰ ਕਿਸੇ ਸਫਾਈ ਸੇਵਕਾਂ ਦੇ ਪੈਰ ਵੀ ਧੋਣ ਦੀ ਇੱਕ ਬਹੁਤ ਸਾਰੀਆਂ ਵੀਡੀਓਜ਼ ਜਾ ਕੇ ਵਾਇਰਲ ਕੀਤੀਆਂ ਗਈਆਂ ਵੀ ਮੋਦੀ ਜੀ ਤਾਂ ਕਮਾਲ ਹੈ, ਇਹ ਤਾਂ ਇਹਨਾਂ ਮਜ਼ਦੂਰਾਂ ਦਾ ਬਹੁਤ ਉਹ ਖਿਆਲ ਕਰਦੇ ਹੈ। ਤੇ ਅਜਿਹੀ ਹੀ ਇੱਕ PIL ਕੱਲ੍ਹ ਮਾਨਯੋਗ ਸੁਪਰੀਮ ਕੋਰਟ 'ਚ ਲੱਗੀ ਹੋਈ ਸੀਗੀ ਤੇ ਜਸਟਿਸ ਜਿਹੜੇ ਉਜਵਲ ਭੂਈਆਂ, ਕੱਲ੍ਹ ਨਹੀਂ ਸੀ ਲੱਗੀ ਹੋਈ, ਕੁਝ ਦਿਨ ਪਹਿਲਾਂ, ਉਜਵਲ ਭੂਈਆਂ ਜੀ ਜਿਹੜੇ 9 ਤਰੀਕ ਨੂੰ ਰਿਟਾਇਰ ਹੋ ਗਏ, 6 ਤਰੀਕ ਨੂੰ ਉਹਨਾਂ ਦੇ ਸਾਹਮਣੇ ਇਹ ਗੱਲ ਲੱਗੀ ਸੀ, ਸੁਧਾਂਸ਼ੂ ਧੂਲੀਆ ਜੀ, ਸੌਰੀ, ਜਸਟਿਸ ਸੁਧਾਂਸ਼ੂ ਧੂਲੀਆ ਜੀ ਦੇ ਬੈਂਚ ਅੱਗੇ ਇਹ ਲੱਗੀ ਹੋਈ ਸੀ ਤੇ ਉਹ 9 ਤਰੀਕ ਨੂੰ ਰਿਟਾਇਰ ਹੋ ਗਏ, 6 ਤਰੀਕ ਨੂੰ ਇਹ ਲੱਗੀ ਹੋਈ ਸੀ। ਤੇ ਉੱਥੇ ਕਿਸੇ ਨੇ ਫੋਟੋਆਂ ਦੇਤੀਆਂ ਵੀ ਮਾਨਯੋਗ ਸੁਪਰੀਮ ਕੋਰਟ ਦਾ ਜਿਹੜਾ ਅਹਾਤਾ ਹੈਗਾ, ਉਹਦੇ ਗੇਟ ਨੰਬਰ F ਦੇ ਕੋਲ ਉੱਥੇ ਵੀ ਸਫਾਈ ਐਂ ਚੱਲ ਰਹੀ ਹੈ ਬਿਨਾਂ ਕਿਸੇ ਗੱਲ ਤੋਂ ਹੀ, ਐਦਾਂ ਹੀ। ਤੇ ਉਹ ਉਹਨਾਂ ਨੂੰ ਪੈ ਨਿਕਲੇ। ਉਹਨਾਂ ਨੇ ਜਿਹੜੇ ਕੰਸਰਨਡ ਅਧਿਕਾਰੀ ਨੇ PWD ਦੇ, ਉਹਨਾਂ ਦੀ ਖਿਚਾਈ ਕੀਤੀ ਹੈ, ਉਹਨਾਂ ਨੂੰ ਕਿਹਾ ਵੀ ਆਹ ਦੱਸੋ, ਇਹਨੂੰ ਐਕਸਪਲੇਨ ਕਰੋ। ਤੇ ਹੁਣ ਖੈਰ ਦੂਜਾ ਕੋਈ ਹੋਰ ਬੈਂਚ ਸੁਣੂਗਾ ਉਸ ਨੂੰ, ਪਰ ਜਾਣੀ ਸੁਪਰੀਮ ਕੋਰਟ ਦੀ ਆਪਣੀ ਨੱਕ ਦੇ ਥੱਲੇ ਵੀ ਉਹ ਕੁਝ ਹੋ ਰਿਹਾ ਜਿਹੜਾ ਸੁਪਰੀਮ ਕੋਰਟ ਨੇ ਰੋਕਿਆ ਹੋਇਆ ਹੈਗਾ। ਤੇ ਸਰਕਾਰ ਕਿੱਥੇ ਹੈ? ਮੋਦੀ ਜੀ ਤਾਂ ਸਿਰਫ ਪੈਰ ਧੋਣ ਤੱਕ ਚਲੇ ਗਏ, ਫੋਟੋ ਹੋ ਗਈ। ਕੀ ਆਪਾਂ ਸੱਚਮੁੱਚ ਹੀ ਇਹਨਾਂ ਮਜ਼ਦੂਰਾਂ ਵਾਸਤੇ ਜਿਹੜੇ ਸੀਵਰਾਂ ਦੇ ਵਿੱਚ ਵੜ ਵੜ ਕੇ ਕੰਮ ਕਰਦੇ ਹੈ, ਇਹ ਮਸ਼ੀਨਾਂ ਨਾਲ ਨਹੀਂ ਕਰਾਏ ਜਾ ਸਕਦੇ? ਕਿੰਨਾ ਕੁ ਬਜਟ ਹੈਗਾ ਸਾਰੇ ਦੇਸ਼ ਦਾ? ਇੱਕ ਬੰਦੇ ਨੇ ਬਹੁਤ ਵੱਡਾ ਉਦੋਂ ਸਵੱਛ ਭਾਰਤ ਅਭਿਆਨ ਬਾਰੇ ਲਿਖਿਆ ਸੀਗਾ ਲੇਖ ਲੰਬਾ ਸਾਰਾ ਕਿ ਵੀ ਤੁਸੀਂ ਨਾਅਰੇ ਲਾਉਣ ਵਾਲੀ ਗੱਲ ਵੱਖਰੀ ਹੈ, ਉਹ ਫੋਟੋਆਂ ਕਰਾ ਲਓ ਤੁਸੀਂ, ਪਰ ਅਸਲੀ ਗੱਲ ਇਹ ਹੈ ਵੀ ਇਹ ਜਿਹੜੇ ਵੱਡੇ ਵੱਡੇ ਸ਼ਹਿਰ ਨੇ, ਇਹਨਾਂ ਦੇ ਸੀਵਰੇਜ ਦੇ ਵਿੱਚ ਬੰਦੇ ਵਾੜਨ ਦੀ ਲੋੜ ਹੀ ਨਹੀਂ ਪੈਣੀ ਚਾਹੀਦੀ। ਬੰਦਾ ਤਾਂ ਆਪਰੇਟਰ ਚਾਹੀਦਾ, ਮਸ਼ੀਨਾਂ ਕਰਨ ਇਹ ਸਾਰੇ ਕੰਮ, ਵੱਡੀਆਂ ਵੱਡੀਆਂ ਮਸ਼ੀਨਾਂ। ਜਿੰਨੀ ਉਹਨਾਂ ਦੀ ਸਾਨੂੰ ਸੀਵਰੇਜ ਦੀ ਲੋੜ ਪੈਂਦੀ ਹੈ ਸਾਫ਼ ਸਫਾਈ ਦੀ, ਓਨੀ ਗਿਣਤੀ 'ਚ ਮਸ਼ੀਨਾਂ ਲਈਆਂ ਜਾਣ, ਘੱਟ ਕਿਉਂ ਲਈਆਂ ਜਾਣ? ਉਹ ਤਰਸਦੇ ਕਿਉਂ ਰਹਿਣ ਇਸ ਗੱਲ ਨੂੰ? ਤੇ ਇਹ ਬਹੁਤ ਵੱਡਾ ਮੁੱਦਾ ਹੈ। ਤੇ ਇਹ ਜਿਹੜੇ ਸਾਡੇ ਸਫਾਈ ਮਜ਼ਦੂਰ ਇਸ ਕੰਮ 'ਚ ਜਾਂਦੇ ਹੈ, ਉਹਨਾਂ ਦੀ ਜਾਨ ਦਾ ਵੀ ਖਤਰਾ ਹੈ। ਅਸੀਂ ਸਮਝਦੇ ਹਾਂ ਵੀ ਇਹਦੇ ਉੱਤੇ ਬਹੁਤ ਹੀ ਸਖਤੀ ਨਾਲ ਜਿਹੜੇ ਅਮਲ ਹੈ ਉਹ ਹੋਣੇ ਚਾਹੀਦੇ ਤੇ ਸਰਕਾਰ ਨੂੰ ਆਪਣੀ ਜੇਬ ਇਸ ਕੰਮ ਲਈ ਢਿੱਲੀ ਕਰਨੀ ਚਾਹੀਦੀ ਹੈ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।